ਆਹ ਦੇਖੋ, ਆਸ਼ਕਾਂ ਨੇ ਛੇੜਤੀ ਕੁੜੀ ਤੇ ਹੁਣ ਦੇਖੋ ਕੁੜੀ ਨੇ ਰਕਾਬੀ ਲਾਹ ਲਈ, ਤੇ ਜੇ ਹੁੰਦੀ ਥੱਲੇ ਨਾ ਤਾਂ ਬਰੋਲਾ ਬਣਾ ਦਿੰਦੀ ਮੁੰਡੇ ਦਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਲੋਕ ਤਾਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਮੂਵੀਆਂ ਬਣਵਾਉਂਦੇ ਨੇ ਨਾ, ਤੇ ਆਹ ਵੀਰ ਨੂੰ ਦੇਖੋ ਯਾਰ, ਟਰੈਕਟਰ ਤੇ ਬਹਿ ਕੇ ਆਪਣੀ ਮੂਵੀ ਬਣਵਾਈ ਹੈ। ਸੱਚੀ ਯਾਰ, ਆਹ ਸ਼ੌਂਕ ਹੁੰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਉਮਰ ਦੇ ਵਿੱਚ ਬੇਬੇ ਕਹਿੰਦੀ ਨਾ ਮੈਨੂੰ ਬੁਲਟ ਸਿਖਾ ਦਿਓ, ਸਾਰਾ ਪਰਿਵਾਰ ਮਿੰਨਤਾਂ ਕਰੀ ਜਾਂਦਾ ਤੇ ਮੈਨੂੰ ਐਂ ਲੱਗਦਾ ਬੁਲਟ ਤਾਂ ਨਹੀਂ ਸਿੱਖਿਆ ਜਾਣਾ, ਗੋਡੇ ਤੜਵਾਊ ਬੇਬੇ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਇਸ ਕੁੜੀ ਨੇ ਆਪਣੇ ਵਾਲਾਂ ਨੂੰ ਵਧਾਉਣ ਦੇ ਵਿੱਚ ਕਿੰਨੀ ਮਿਹਨਤ ਕੀਤੀ ਹੋਣੀ ਹੈ। ਲੰਬੇ ਵਾਲਾਂ ਦੀ ਸੰਭਾਲ ਕਰਨੀ ਵੀ ਬਹੁਤ ਔਖੀ ਹੁੰਦੀ ਹੈ। ਜਿਹਨੂੰ ਸ਼ੌਂਕ ਹੁੰਦਾ ਨਾ, ਉਹ ਫਿਰ ਔਖ ਸੌਖ ਨਹੀਂ ਦੇਖਦੇ। ਆਹ ਸਕੂਲ ਦੇ ਵਿੱਚ ਨਾ ਇੱਕ ਟੀਚਰਾਂ ਵੱਲੋਂ ਮੁਕਾਬਲਾ ਕਰਾਇਆ ਜਾਂਦਾ ਕੁੜੀਆਂ ਦਾ, ਤੇ ਕਿੰਨਾ ਸੋਹਣਾ ਮੁਕਾਬਲਾ ਕਰਾਇਆ ਜਾਂਦਾ। ਸੱਚੀ ਯਾਰ, ਜੇ ਪੰਜਾਬ ਦੇ ਵਿੱਚ ਵੀ ਇੱਦਾਂ ਕੁੜੀਆਂ ਦਾ ਮੁਕਾਬਲਾ ਕਰਾਇਆ ਜਾਵੇ ਨਾ, ਤਾਂ ਬਹੁਤ ਵਧੀਆ ਗੱਲ ਹੈ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।